ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਦਾ ਭਾਗ ਪਹਿਲਾ। ਕਹਾਣੀ ਨੂੰ ਪੂਰਾ ਸੁਣਨਾ। ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣੇ। ਮੇਰੇ ਅਨਪੜ੍ਹ ਤਾਏ ਨੇ ਮੇਰਾ ਵਿਆਹ ਅਨਪੜ੍ਹ ਤੇ ਪੇਂਡੂ ਕੁੜੀ ਨਾਲ ਕਰ ਦਿੱਤਾ। ਉਹਨਾਂ ਦੀ ਮੌਤ ਤੋਂ ਬਾਅਦ ਮੈਂ ਸ਼ਹਿਰ ਜਾ ਕੇ ਦੂਜਾ ਵਿਆਹ ਕਰਵਾ ਲਿਆ। ਮੈਂ ਆਪਣੇ ਪਿੰਡ ਵਾਲਿਆਂ ਨੂੰ, ਘਰਦਿਆਂ ਨੂੰ ਤੇ ਆਪਣੀ ਘਰਵਾਲੀ ਨੂੰ ਬਿਲਕੁਲ ਹੀ ਭੁੱਲ ਗਿਆ। ਕਈ ਸਾਲਾਂ ਬਾਅਦ ਜਦੋਂ ਮੈਂ ਪਿੰਡ ਵਾਪਸ ਆਇਆ ਤਾਂ ਘਰ ਦੇ ਬਾਹਰ ਲੋਕਾਂ ਦੀ ਭੀੜ ਜਮ੍ਹਾਂ ਸੀ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੇਰੀਆਂ ਅੱਖਾਂ ਅੱਡੀਆਂ ਰਹਿ ਗਈਆਂ, ਕਿਉਂਕਿ ਮੇਰੇ ਘਰਵਾਲੀ। ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਸੁਣਿਓ। ਪੁੱਤ, ਮੇਰੇ ਮਰਨ ਤੋਂ ਪਹਿਲਾਂ ਇਹ ਵਾਅਦਾ ਪੂਰਾ ਕਰ ਦੇ। ਕਰਤਾਰ ਸਿੰਘ ਦੀ ਕਮਜ਼ੋਰ, ਕੰਬਦੀ ਹੋਈ ਆਵਾਜ਼ ਨੇ ਹਰਜੀਤ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਬੈੱਡ 'ਤੇ ਪਏ ਉਸਦੇ ਅੰਕਲ ਦੀਆਂ ਅੱਖਾਂ ਵਿੱਚ ਮੌਤ ਸਾਫ਼ ਦਿਖ ਰਹੀ ਸੀ, ਪਰ ਉਹਨਾਂ ਦੀ ਜ਼ਬਾਨ 'ਤੇ ਬਸ ਇੱਕੋ ਖੁਆਹਿਸ਼ ਸੀ, ਜਸਮੀਨ ਦਾ ਵਿਆਹ ਹਰਜੀਤ ਦੇ ਨਾਲ ਹੋ ਜਾਵੇ। ਹਰਜੀਤ ਨੇ ਨਜ਼ਰਾਂ ਝੁਕਾ ਲਈਆਂ। ਸਾਹਮਣੇ ਖੜ੍ਹੀ ਜਸਮੀਨ ਬਿਲਕੁਲ ਹੀ ਚੁੱਪ ਸੀ। ਉਹਦੇ ਚਿਹਰੇ 'ਤੇ ਨਾ ਖੁਸ਼ੀ ਸੀ ਤੇ ਨਾ ਹੀ ਦੁੱਖ। ਬਸ ਇੱਕ ਚੁੱਪ ਸੀ, ਜਿਵੇਂ ਦਿਲ ਦੇ ਅੰਦਰ ਕੁਝ ਰੁਕ ਗਿਆ ਹੋਵੇ। ਅੰਕਲ, ਤੁਸੀਂ ਜਿਵੇਂ ਕਹੋਗੇ ਉਵੇਂ ਹੀ ਹੋਵੇਗਾ, ਹਰਜੀਤ ਨੇ ਬੜੀ ਮੁਸ਼ਕਲ ਨਾਲ ਕਿਹਾ। ਕਰਤਾਰ ਨੇ ਚੈਨ ਦਾ ਸਾਹ ਲਿਆ। ਉਹਦੀ ਮੁੱਠੀ ਵਿੱਚ ਬੰਦ ਹਰਜੀਤ ਦਾ ਹੱਥ ਹੌਲੀ-ਹੌਲੀ ਢਿੱਲਾ ਪੈ ਗਿਆ। ਉਸਨੇ ਆਖਰੀ ਸਾਹ ਲਿਆ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤੇ ਕੁਝ ਦਿਨਾਂ ਬਾਅਦ ਹੀ ਪਿੰਡ ਵਿੱਚ ਪੁਰਾਣੇ ਮੰਦਰ ਵਿੱਚ ਹਰਜੀਤ ਤੇ ਜੈਸਮੀਨ ਦਾ ਵਿਆਹ ਹੋ ਗਿਆ। ਕੋਈ ਧੂਮ-ਧਾਮ ਨਾਲ ਨਹੀਂ ਸੀ ਹੋਇਆ। ਹਰਜੀਤ ਨੇ ਸਾਦੇ ਕੱਪੜੇ ਪਾਏ ਅਤੇ ਜਸਮੀਨ ਨੇ ਲਾਲ ਰੰਗ ਦਾ ਸੂਟ ਪਾਇਆ ਸੀ, ਜਿਵੇਂ ਕਿਸੇ ਪੁਰਾਣੀ ਤਸਵੀਰ ਦਾ ਹਲਕਾ ਪਰਛਾਵਾਂ ਹੋਵੇ। ਪਿੰਡ ਦੇ ਕੁਝ ਬਜ਼ੁਰਗ ਆਦਮੀ ਗਏ ਤੇ ਕੁਝ ਰਿਸ਼ਤੇਦਾਰ ਸੀ। ਵਿਆਹ ਤੋਂ ਬਾਅਦ ਸਭ ਨੇ ਹਰਜੀਤ ਨੂੰ ਸ਼ਾਬਾਸ਼ ਦਿੱਤੀ, ਜਿਵੇਂ ਉਸਨੇ ਕੋਈ ਕਰਜ਼ਾ ਲਾਹਿਆ ਹੋਵੇ। ਇੱਕ ਛੋਟੇ ਜਿਹੇ ਕਮਰੇ ਵਿੱਚ ਜਸਮੀਨ ਜ਼ਮੀਨ 'ਤੇ ਬੈਠੀ ਸੀ। ਨਾ ਕੋਈ ਹਾਰ-ਸ਼ਿੰਗਾਰ, ਨਾ ਗਹਿਣੇ, ਬਸ ਇੱਕ ਸਾਦੀ ਜਿਹੀ ਔਰਤ ਜੋ ਕਿ ਚੁੱਪਚਾਪ ਇਸ ਸਮਝੌਤੇ ਦਾ ਹਿੱਸਾ ਬਣ ਚੁੱਕੀ ਸੀ। ਹਰਜੀਤ ਅੰਦਰ ਆਇਆ, ਥੋੜ੍ਹਾ ਝਿਜਕ ਕੇ ਬੋਲਿਆ, ਮੈਨੂੰ ਤੇਰੇ ਤੋਂ ਕੁਝ ਨਹੀਂ ਚਾਹੀਦਾ। ਮੈਂ ਅੰਕਲ ਨਾਲ ਕੀਤਾ ਹੋਇਆ ਵਾਅਦਾ ਪੂਰਾ ਕੀਤਾ ਹੈ। ਤੈਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਤਕਲੀਫ਼ ਨਹੀਂ ਹੋਵੇਗੀ। ਜਸਮੀਨ ਨੇ ਬਸ ਹਾਂ ਵਿੱਚ ਸਿਰ ਹਿਲਾਇਆ। ਉਸਨੇ ਮਨ ਹੀ ਮਨ ਸ਼ੁਕਰੀਆ ਅਦਾ ਕੀਤਾ ਕਿ ਬੰਦਾ ਚਾਹੇ ਕਠੋਰ ਦਿਖਦਾ, ਪਰ ਜ਼ਬਰਦਸਤੀ ਨਹੀਂ ਕਰੇਗਾ। ਉਹ ਜਾਣਦੀ ਸੀ, ਇਹ ਵਿਆਹ ਪਿਆਰ ਦਾ ਨਹੀਂ, ਸਗੋਂ ਇੱਕ ਜ਼ਿੰਮੇਵਾਰੀ ਦੀ ਡੋਰ ਹੈ। ਦਿਨ ਲੰਘਦੇ ਗਏ। ਹਰਜੀਤ ਸਵੇਰੇ ਖੇਤਾਂ ਵਿੱਚ ਕੰਮ ਕਰਨ ਲਈ ਚਲਾ ਜਾਂਦਾ, ਸ਼ਾਮ ਨੂੰ ਥੱਕ-ਹਾਰ ਕੇ ਘਰੇ ਆਉਂਦਾ। ਜਸਮੀਨ ਘਰ ਸੰਭਾਲਦੀ। ਦੋਵਾਂ ਦੇ ਵਿੱਚ ਗੱਲਬਾਤ ਨਾ ਬਰਾਬਰ ਸੀ। ਕਦੇ-ਕਦੇ ਹਰਜੀਤ ਦੇ ਦੋਸਤ ਆ ਜਾਂਦੇ, ਹਾਸਾ-ਮਜ਼ਾਕ ਕਰਦੇ।
ਹਰਜੀਤ, ਨਵੀਂ ਭਾਬੀ ਦਾ ਕੀ ਹਾਲ ਐ?" ਹਰਜੀਤ ਗੱਲ ਨੂੰ ਹੱਸ ਕੇ ਟਾਲ ਦਿੰਦਾ, "ਬੱਸ ਉੱਪਰ ਵਾਲੇ ਦੀ ਕਿਰਪਾ ਹੈ।" ਪਰ ਹਕੀਕਤ ਇਹ ਸੀ ਕਿ ਉਹਦੇ ਦਿਲ ਵਿੱਚ ਨਾ ਤਾਂ ਪਿਆਰ ਜਾਗਿਆ ਅਤੇ ਨਾ ਹੀ ਉਹਦੀ ਕੋਈ ਦਿਲਚਸਪੀ ਸੀ। ਉਹ ਤਾਂ ਬੱਸ ਆਪਣੇ ਅੰਕਲ ਦੀ ਮੁਹੱਬਤ ਵਿੱਚ ਇਹ ਰਿਸ਼ਤਾ ਨਿਭਾ ਰਿਹਾ ਸੀ। ਉਸ ਦੇ ਮਨ ਵਿੱਚ ਹੁਣ ਵੀ ਆਜ਼ਾਦੀ ਦੀ ਚਾਹ ਬਾਕੀ ਸੀ, ਜੋ ਪਿੰਡ ਦੇ ਮੁੰਡਿਆਂ ਵਿੱਚ ਹੁੰਦੀ ਹੈ। ਇੱਕ ਰਾਤ, ਜਦੋਂ ਚਾਂਦਨੀ ਪੂਰੀ ਤਰ੍ਹਾਂ ਖਿੜਕੀ ਤੋਂ ਝਾਕ ਰਹੀ ਸੀ, ਹਰਜੀਤ ਛੱਤ 'ਤੇ ਬੈਠਾ ਸੀ। ਜਸਮੀਨ ਨੇ ਕੋਲ ਆ ਕੇ ਚਾਹ ਦਾ ਕੱਪ ਰੱਖ ਦਿੱਤਾ ਤੇ ਵਾਪਸ ਮੁੜ ਗਈ, ਤਾਂ ਉਹ ਉੱਥੇ ਰੁਕੀ ਵੀ ਨਹੀਂ, ਬੋਲੀ ਵੀ ਨਹੀਂ। "ਸ਼ੁਕਰੀਆ, ਜਸਮੀਨ।" ਇਹ ਪਹਿਲਾ ਮੌਕਾ ਸੀ ਜਦੋਂ ਹਰਜੀਤ ਨੇ ਉਸ ਦਾ ਨਾਮ ਲੈ ਕੇ ਉਸ ਨੂੰ ਬੁਲਾਇਆ ਸੀ। ਪਰ ਉਹ ਪਲ ਲੰਘ ਗਿਆ। ਅਗਲੇ ਦਿਨ ਸਭ ਕੁਝ ਠੀਕ ਸੀ। ਹਰਜੀਤ ਅੰਦਰ ਹੀ ਅੰਦਰ ਉਲਝ ਰਿਹਾ ਸੀ। ਇੱਕ ਪਾਸੇ ਅੰਕਲ ਦੀ ਦਿੱਤੀ ਹੋਈ ਪਰਵਰਿਸ਼, ਦੂਜੇ ਪਾਸੇ ਉਹ ਦ੍ਰਿੜ੍ਹ ਹਿਰਦਾ। ਉਹ ਖ਼ੁਦ ਨੂੰ ਜ਼ੰਜੀਰਾਂ ਨਾਲ ਜਕੜਿਆ ਹੋਇਆ ਮਹਿਸੂਸ ਕਰ ਰਿਹਾ ਸੀ। ਜਸਮੀਨ ਨੇ ਖ਼ੁਦ ਨੂੰ ਕਿਤਾਬਾਂ ਵਿੱਚ ਸ਼ਰਨ ਦੇ ਦਿੱਤੀ। ਉਹ ਚੁੱਪਚਾਪ ਹਰਜੀਤ ਦੀ ਇਜਾਜ਼ਤ ਨਾਲ ਪੜ੍ਹਾਈ ਕਰਦੀ ਰਹਿੰਦੀ, ਪੁਰਾਣੇ ਨੋਟਸ ਵੇਖਦੀ, ਸੁਪਨੇ ਬੁਣਨ ਲੱਗੀ। ਉਸਨੂੰ ਪਤਾ ਸੀ, ਹਰਜੀਤ ਉਸ ਦੀ ਕਦਰ ਨਹੀਂ ਕਰਦਾ, ਪਰ ਉਹ ਜਾਣਦੀ ਸੀ, ਉਹ ਖ਼ੁਦ ਨੂੰ ਵਿਅਰਥ ਨਹੀਂ ਜਾਣ ਦੇ ਸਕਦੀ। ਇੱਕ ਦਿਨ ਪਿੰਡ ਦਾ ਇੱਕ ਬਜ਼ੁਰਗ ਹਰਜੀਤ ਨੂੰ ਰੋਕ ਕੇ ਬੋਲਿਆ, "ਪੁੱਤ, ਤੂੰ ਭਾਗਾਂ ਵਾਲਾ ਏਂ। ਕਰਤਾਰ ਦੀ ਕੁੜੀ ਵੀ ਬਹੁਤ ਸਮਝਦਾਰ ਐ। ਉਸ ਦੀ ਪਰਵਰਿਸ਼ ਵਿੱਚ ਜੋ ਕੁਝ ਵੀ ਹੈ, ਉਹ ਅੱਜ-ਕੱਲ੍ਹ ਦੀਆਂ ਕੁੜੀਆਂ ਵਿੱਚ ਬਹੁਤ ਘੱਟ ਹੈ।" ਹਰਜੀਤ ਹਲਕਾ ਜਿਹਾ ਮੁਸਕਰਾਇਆ, ਪਰ ਉਸ ਦੇ ਦਿਲ ਵਿੱਚ ਚੁਭਣ ਸੀ। ਉਹ ਉਹੀ ਜਾਣਦਾ ਸੀ। ਉਹ ਇਸ ਰਿਸ਼ਤੇ ਨੂੰ ਸਮਾਂ ਨਹੀਂ ਦੇ ਰਿਹਾ ਸੀ, ਜਿਸ ਦੀ ਉਹ ਹੱਕਦਾਰ ਹੈ। ਉਸ ਦਿਨ ਜਸਮੀਨ ਨੂੰ ਆਪਣੇ ਪਾਪਾ ਦੀ ਪੁਰਾਣੀ ਡਾਇਰੀ ਮਿਲ ਗਈ। ਉਸ ਵਿੱਚ ਲਿਖਿਆ ਸੀ, "ਮੇਰੀ ਪਿਆਰੀ ਧੀ, ਮੈਂ ਤੈਨੂੰ ਹਰਜੀਤ ਦੇ ਨਾਲ ਜੋੜ ਕੇ ਦੁਨੀਆ ਤੋਂ ਬਚਾਉਣਾ ਚਾਹੁੰਦਾ ਹਾਂ। ਉਹ ਤੇਰੀ ਰੱਖਿਆ ਕਰੇਗਾ।" ਇਹ ਸ਼ਬਦ ਜਸਮੀਨ ਦੇ ਦਿਲ ਵਿੱਚ ਕੰਡੇ ਦੀ ਤਰ੍ਹਾਂ ਜਾ ਲੱਗੇ। ਉਸਨੇ ਸੋਚ ਲਿਆ, ਉਹ ਆਪਣੇ ਆਪ ਨੂੰ ਪੀੜਤਾ ਨਹੀਂ ਬਣਾਵੇਗੀ, ਉਹ ਕੁਝ ਬਣੇਗੀ। ਇੱਕ ਦਿਨ ਇੱਦਾਂ ਦਾ ਮੁਕਾਮ ਹਾਸਲ ਕਰੇਗੀ, ਜਿੱਥੇ ਲੋਕ ਕੇਵਲ ਹਰਜੀਤ ਦਾ ਨਾਮ ਨਹੀਂ, ਬਲਕਿ ਜਸਮੀਨ ਨੂੰ ਉਸ ਦੀ ਆਪਣੀ ਪਹਿਚਾਣ ਨਾਲ ਜਾਣਨਗੇ। ਹਰਜੀਤ ਦੇ ਅੰਦਰ ਵੀ ਕੁਝ ਟੁੱਟਣ ਲੱਗਿਆ। ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਸਿਰਫ਼ ਵਾਅਦਾ ਕਰਕੇ ਜ਼ਿੰਦਗੀ ਨਹੀਂ ਚੱਲਦੀ ਕਿ ਕਿਸੇ ਦੇ ਮਰਨ ਤੋਂ ਪਹਿਲਾਂ ਕੀਤਾ ਗਿਆ ਵਾਅਦਾ ਜ਼ਿੰਦਗੀ ਭਰ ਦਾ ਸਾਥ ਬਣਦਾ। ਪਰ ਕਹਾਣੀ ਅਜੇ ਸ਼ੁਰੂ ਹੋਈ ਸੀ। ਰਾਤ ਦੇ ਆਖ਼ਰੀ ਪਹਿਰ ਵਿੱਚ, ਪਿੰਡ ਦੇ ਕੁੱਤੇ ਵੀ ਜਦੋਂ ਸੌਂ ਕੇ ਥੱਕ ਜਾਂਦੇ ਆ, ਹਰਜੀਤ ਹੌਲੀ-ਹੌਲੀ ਖਿੜਕੀ ਦੇ ਪਿਛਲੇ ਪਾਸਿਓਂ ਬਾਹਰ ਨਿਕਲਿਆ।
ਹੱਥ ਵਿੱਚ ਇੱਕ ਪੁਰਾਣਾ ਜਿਹਾ ਬੈਗ, ਜੇਬ ਵਿੱਚ ਕੁਝ ਪੈਸੇ, ਦਿਲ ਵਿੱਚ ਬੇਚੈਨੀ ਦਾ ਤੂਫ਼ਾਨ। ਉਹ ਸਭ ਲੈ ਕੇ ਆਪਣੇ ਕਦਮਾਂ ਦੀ ਆਹਟ ਦਬਾ ਕੇ ਗਲੀ ਪਾਰ ਕਰ ਗਿਆ। ਜਸਮੀਨ ਨੇ ਅੱਖਾਂ ਖੋਲ੍ਹੀਆਂ, ਪਰ ਕੁਝ ਨਾ ਕਿਹਾ। ਉਸਦੇ ਦਿਲ ਨੇ ਪਹਿਲਾਂ ਹੀ ਮਹਿਸੂਸ ਕਰ ਲਿਆ ਸੀ ਕਿ ਹਰਜੀਤ ਇੱਥੋਂ ਦਾ ਨਹੀਂ ਰਿਹਾ। ਹਰਜੀਤ ਮੇਰਾ ਤਾਂ ਪਹਿਲਾਂ ਵੀ ਨਹੀਂ ਸੀ, ਹੁਣ ਵੀ ਉਹ ਮੇਰਾ ਨਹੀਂ ਰਿਹਾ। ਕਰਤਾਰ ਦੀ ਮਿੱਟੀ ਤਾਂ ਅਜੇ ਸੁੱਕੀ ਵੀ ਨਹੀਂ ਸੀ, ਪਰ ਹਰਜੀਤ ਦੇ ਦਿਲ ਵਿੱਚ ਸ਼ਾਂਤੀ ਨਹੀਂ ਸੀ। ਹਰਜੀਤ ਨੇ ਖ਼ੁਦ ਨੂੰ ਕਿਹਾ, "ਇਹ ਜ਼ਿੰਦਗੀ ਇੱਕ ਬੰਧਨ ਹੈ। ਬਜ਼ੁਰਗਾਂ ਦੇ ਵਾਅਦਿਆਂ ਦਾ ਮੈਂ ਗੁਲਾਮ ਨਹੀਂ ਆਂ। ਮੈਂ ਆਪਣੀ ਦੁਨੀਆ ਆਪ ਬਣਾਉਣੀ ਆ।" ਉਹ ਜਸਮੀਨ ਨਾਲ ਕੋਈ ਵੀ ਵਾਸਤਾ ਨਹੀਂ ਸੀ ਰੱਖਣਾ ਚਾਹੁੰਦਾ। ਉਹਦੀ ਚੁੱਪੀ ਨਾਲ ਉਹਨੂੰ ਕੋਈ ਫ਼ਰਕ ਨਹੀਂ ਸੀ ਪੈਂਦਾ। ਉਸਦੇ ਲਈ ਉਹ ਸਿਰਫ਼ ਇੱਕ ਬੋਝ ਸੀ, ਇੱਕ ਪੁਰਾਣਾ ਵਾਅਦਾ ਜੋ ਹੁਣ ਪੂਰਾ ਕਰ ਚੁੱਕਿਆ ਸੀ। ਕੁਝ ਦਿਨਾਂ ਬਾਅਦ ਸ਼ਹਿਰ ਦੀ ਧੂੜ ਭਰੀ ਜ਼ਿੰਦਗੀ 'ਤੇ ਇੱਕ ਨਵੀਂ ਜ਼ਿੰਦਗੀ ਉਸਦੀ ਉਡੀਕ ਕਰ ਰਹੀ ਸੀ। ਰੇਲਵੇ ਸਟੇਸ਼ਨ 'ਤੇ ਉਤਰ ਕੇ ਉਸਨੇ ਸ਼ਹਿਰ ਦੇ ਇੱਕ ਕਮਰੇ ਵਾਲੇ ਕੁਆਟਰ ਵਿੱਚ ਸ਼ਰਨ ਲੈ ਲਈ, ਜਿੱਥੇ ਛੱਤ ਚੋਂਦੀ ਸੀ, ਕੰਧਾਂ ਰੋਂਦੀਆਂ ਸੀ, ਪਰ ਇੱਕ ਆਜ਼ਾਦੀ ਸੀ। ਕੰਮ ਦੀ ਭਾਲ ਵਿੱਚ ਦਰ-ਦਰ ਭਟਕਣ ਤੋਂ ਬਾਅਦ ਉਸਨੂੰ ਇੱਕ ਫੈਕਟਰੀ ਵਿੱਚ ਕੰਮ ਮਿਲ ਗਿਆ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦਾ ਤੇ ਰਾਤ ਨੂੰ ਆ ਕੇ ਥੱਕ ਕੇ ਸੌਂ ਜਾਂਦਾ। ਪਰ ਹਰਜੀਤ ਦੇ ਚਿਹਰੇ 'ਤੇ ਇੱਕ ਸੰਤੁਸ਼ਟੀ ਸੀ, ਜਿਵੇਂ ਉਹ ਕਿਸੇ ਵੱਡੀ ਸਫਲਤਾ ਵੱਲ ਵਧ ਰਿਹਾ ਹੋਵੇ। ਇੱਕ ਦਿਨ ਜਦੋਂ ਫੈਕਟਰੀ ਤੋਂ ਵਾਪਸ ਆਇਆ, ਇੱਕ ਚਾਹ ਦੀ ਦੁਕਾਨ 'ਤੇ ਉਹਦੀ ਮੁਲਾਕਾਤ ਰੀਤੂ ਨਾਲ ਹੋਈ। ਰੀਤੂ, ਜੋ ਦੇਖਣ ਵਿੱਚ ਬਹੁਤ ਸਿੱਧੀ-ਸਾਦੀ ਲੱਗਦੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਬਹੁਤ ਕੁਝ ਲੁਕਿਆ ਹੋਇਆ ਸੀ। ਇੱਕ ਦੋ ਮੁਲਾਕਾਤਾਂ, ਕੁਝ ਅਧੂਰੇ ਸ਼ਬਦ ਤੇ ਫਿਰ ਚਾਹ ਦੇ ਬਹਾਨੇ ਹੋਣ ਵਾਲੀਆਂ ਗੱਲਾਂ-ਬਾਤਾਂ ਨੇ ਹਰਜੀਤ ਦੀ ਦੁਨੀਆ ਨੂੰ ਇੱਕ ਨਵਾਂ ਰੰਗ ਦਿਖਾਇਆ। ਰੀਤੂ ਨੇ ਇੱਕ ਦਿਨ ਅਚਾਨਕ ਕਿਹਾ, "ਤੁਸੀਂ ਮੇਰੇ ਬਿਨਾਂ ਨਹੀਂ ਰਹਿ ਸਕਦੇ ਹੋ।" ਹਰਜੀਤ ਨੇ ਜਵਾਬ ਦਿੱਤਾ, "ਹਾਂ, ਇਹ ਗੱਲ ਸੱਚ ਹੈ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਤੂੰ ਮੈਨੂੰ ਪੂਰਾ ਕਰ ਦਿੱਤਾ ਹੈ।" ਫਿਰ ਕੁਝ ਕੁ ਹਫ਼ਤਿਆਂ ਵਿੱਚ ਦੋਵਾਂ ਦਾ ਵਿਆਹ ਹੋ ਗਿਆ। ਨਾ ਕੋਈ ਪ੍ਰੋਗਰਾਮ, ਨਾ ਕੋਈ ਅਤੀਤ ਦਾ ਜ਼ਿਕਰ। ਹਰਜੀਤ ਨੇ ਆਪਣੀ ਪੁਰਾਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਭੁਲਾ ਦਿੱਤਾ। ਜਸਮੀਨ, ਪਿੰਡ, ਕਰਤਾਰ, ਸਭ ਕੁਝ ਕਿਸੇ ਧੁੰਦ ਦੀ ਤਰ੍ਹਾਂ ਪਿੱਛੇ ਛੁੱਟ ਗਏ। ਰੀਤੂ ਦੇ ਨਾਲ ਜ਼ਿੰਦਗੀ ਕੁਝ ਦਿਨਾਂ ਲਈ ਹਲਕੀ ਜਿਹੀ ਲੱਗਣ ਲੱਗੀ, ਪਰ ਫਿਰ ਉਹ ਗਰੀਬੀ, ਉਹ ਥਕਾਵਟ, ਉਹ ਅਸਫਲਤਾ। ਰੀਤੂ ਦਾ ਛੇਤੀ ਹੀ ਉਸ ਤੋਂ ਮਨ ਫਿੱਕਾ ਪੈ ਗਿਆ। ਉਸ ਦੀਆਂ ਅੱਖਾਂ ਵਿੱਚ ਸੁਪਨੇ ਸੀ, ਪਰ ਹਰਜੀਤ ਦੇ ਕੋਲ ਸਿਰਫ਼ ਥਕਾਵਟ।
ਤੂੰ ਤਾਂ ਬਹੁਤ ਵਾਅਦੇ ਕੀਤੇ ਸੀ ਹਰਜੀਤ, ਪਰ ਤੂੰ ਤਾਂ ਆਪ ਹੀ ਅਧੂਰਾ ਹੈਂ। ਤੂੰ ਮੈਨੂੰ ਕੀ ਪੂਰਾ ਕਰੇਂਗਾ?" ਰੀਤੂ ਦੀ ਆਵਾਜ਼ ਵਿੱਚ ਤਲਖ਼ੀ ਸੀ। ਹਰਜੀਤ ਚੁੱਪ ਰਿਹਾ। ਉਹ ਜਾਣਦਾ ਸੀ, ਉਹਦੇ ਕੋਲ ਨਾ ਤਾਂ ਪੜ੍ਹਾਈ ਆ, ਨਾ ਹੀ ਸ਼ਿਸ਼ਟਾਚਾਰ, ਨਾ ਉਹ ਸਮਝਦਾਰੀ ਜੋ ਰੀਤੂ ਵਰਗੇ ਲੋਕ ਚਾਹੁੰਦੇ ਨੇ। ਉਸਦੇ ਕੋਲ ਸਿਰਫ਼ ਮਿਹਨਤ ਤੇ ਹੱਥ ਦੀ ਕਮਾਈ ਸੀ। ਤੇ ਉੱਧਰ ਜਸਮੀਨ ਪਿੰਡ ਵਿੱਚ ਦਿਨ-ਰਾਤ ਖ਼ੁਦ ਨੂੰ ਸੰਵਾਰ ਰਹੀ ਸੀ। ਹਰਜੀਤ ਦੇ ਜਾਣ ਤੋਂ ਬਾਅਦ ਉਸਨੇ ਹੰਝੂ ਨਹੀਂ ਵਹਾਏ। ਉਹ ਹਿੰਮਤ ਵਾਲੀ ਕੁੜੀ ਸੀ। ਲੋਕਾਂ ਨੇ ਅਫ਼ਵਾਹਾਂ ਉਡਾਈਆਂ ਕਿ ਹਰਜੀਤ ਆਪਣੀ ਘਰਵਾਲੀ ਨੂੰ ਛੱਡ ਕੇ ਭੱਜ ਗਿਆ ਹੈ। ਉਹ ਤਾਂ ਹੈ ਹੀ ਨਿਕੰਮਾ ਸੀ, ਉਸਨੂੰ ਤਾਂ ਸਿਰਫ਼ ਕਰਤਾਰ ਸਿੰਘ ਜੀ ਦਾ ਹੀ ਸਹਾਰਾ ਸੀ। ਜਸਮੀਨ ਨੇ ਉਹ ਸਭ ਕੁਝ ਸੁਣਿਆ, ਪਰ ਕੋਈ ਜਵਾਬ ਨਾ ਦਿੱਤਾ। ਅੰਦਰ ਹੀ ਅੰਦਰ ਉਸਨੇ ਸੋਚ ਲਿਆ ਕਿ ਉਹ ਖ਼ੁਦ ਨੂੰ ਕਿਸੇ ਦੇ ਨਾਮ ਦੀ ਮੁਹਤਾਜ ਨਹੀਂ ਬਣਨ ਦੇਵੇਗੀ, ਨਾ ਪਾਪਾ ਦੇ ਨਾਮ ਦੀ ਅਤੇ ਨਾ ਹੀ ਪਤੀ ਦੇ ਨਾਮ ਦੀ। ਹਰਜੀਤ ਨੂੰ ਜਸਮੀਨ ਦੀ ਯਾਦ ਸਿਰਫ਼ ਉਦੋਂ ਆਉਂਦੀ, ਜਦੋਂ ਰੀਤੂ ਦੀਆਂ ਤਿੱਖੀਆਂ ਗੱਲਾਂ ਉਸਦੇ ਦਿਲ ਨੂੰ ਚੀਰ ਦਿੰਦੀਆਂ। ਜਦੋਂ ਰੀਤੂ ਦੀਆਂ ਸ਼ਿਕਾਇਤਾਂ ਹਰਜੀਤ ਨੂੰ ਅੰਦਰੋ-ਅੰਦਰੀ ਤੋੜ ਦਿੰਦੀਆਂ। ਉਦੋਂ ਉਸਨੂੰ ਯਾਦ ਆਉਂਦਾ ਕਿ ਜਸਮੀਨ ਨੇ ਕਦੇ ਕੋਈ ਸ਼ਿਕਾਇਤ ਨਹੀਂ ਕੀਤੀ, ਨਾ ਹੀ ਉਸਨੇ ਕਦੇ ਕੋਈ ਗੱਲ ਮੂੰਹ ਤੋਂ ਕਹੀ ਸੀ। ਉਸਦੇ ਮੂੰਹ ਵਿੱਚ ਤਾਂ ਸਿਰਫ਼ ਚੁੱਪ ਸੀ ਤੇ ਵਿਸ਼ਵਾਸ ਸੀ। ਇੱਕ ਰਾਤ ਜਦੋਂ ਜ਼ਿਆਦਾ ਮੀਂਹ ਆ ਗਿਆ ਤਾਂ ਰੀਤੂ ਨੇ ਦਰਵਾਜ਼ਾ ਖੋਲ੍ਹਿਆ ਤੇ ਕਹਿਣ ਲੱਗੀ, "ਹੁਣ ਮੇਰੇ ਕੋਲੋਂ ਹੋਰ ਬਰਦਾਸ਼ਤ ਨਹੀਂ ਹੁੰਦਾ, ਮੈਂ ਜਾ ਰਹੀ ਆਂ।" ਹਰਜੀਤ ਦੇ ਸਾਹਮਣੇ ਇੱਕ ਵਾਰ ਫੇਰ ਉਹੀ ਖਾਲੀ ਕਮਰਾ, ਬਿਸਤਰਾ ਤੇ ਇਕੱਲਾਪਣ ਸੀ। ਉਸਦੇ ਦਿਲ ਦੇ ਕੋਨੇ ਵਿੱਚ ਦੱਬੇ ਹੋਏ ਵਿਚਾਰ ਹੌਲੀ-ਹੌਲੀ ਉੱਭਰਨ ਲੱਗੇ। ਸ਼ਾਇਦ ਜਿਸ ਨੂੰ ਮੈਂ ਛੱਡਿਆ ਸੀ, ਉਹ ਅਸਲੀ ਜ਼ਿੰਦਗੀ ਸੀ, ਪਰ ਹੁਣ ਵਾਪਸ ਜਾਣ ਦਾ ਕੋਈ ਰਾਹ ਹੀ ਨਹੀਂ ਸੀ। ਜਾਂ ਸ਼ਾਇਦ ਹੈਗਾ ਤਾਂ ਸੀ, ਪਰ ਇੰਨਾ ਸੌਖਾ ਨਹੀਂ ਸੀ ਜਿੰਨਾ ਉਹ ਸਮਝ ਰਿਹਾ ਸੀ। ਸ਼ਹਿਰ ਦੇ ਮਾਹੌਲ ਵਿੱਚ ਹਰਜੀਤ ਦੀ ਜ਼ਿੰਦਗੀ ਇੱਕ ਘੇਰੇ ਵਿੱਚ ਕੈਦ ਹੋ ਗਈ। ਹਰ ਸਵੇਰ ਉਸਨੂੰ ਲੱਗਦਾ ਜਿਵੇਂ ਉਹ ਕਿਸੇ ਘੁੱਟਣ ਵਿੱਚ ਸਾਹ ਲੈ ਰਿਹਾ ਹੋਵੇ। ਕਮਰੇ ਦੀਆਂ ਕੰਧਾਂ ਵੀ ਉਸਨੂੰ ਚੁਭਣ ਲੱਗੀਆਂ। ਉਹੀ ਪੁਰਾਣਾ ਬੈੱਡ ਤੇ ਉਹੀ ਪੁਰਾਣੀਆਂ ਸਲਾਬੀਆਂ ਛੱਤਾਂ, ਉਹੀ ਕੋਨੇ ਵਿੱਚ ਰੱਖਿਆ ਪੁਰਾਣਾ ਬੈਗ, ਜਿਹਦੇ ਵਿੱਚ ਹੁਣ ਨਾ ਕੋਈ ਸੁਪਨਾ ਸੀ ਤੇ ਨਾ ਹੀ ਕੋਈ ਉਮੀਦ। ਕੰਮ 'ਤੇ ਜਾਣਾ ਸਿਰਫ਼ ਪੇਟ ਭਰਨ ਦੀ ਮਜਬੂਰੀ ਬਣ ਚੁੱਕਿਆ ਸੀ। ਕੋਈ ਉਤਸ਼ਾਹ ਨਹੀਂ ਸੀ ਜਾਂ ਕੋਈ ਮਕਸਦ ਨਹੀਂ ਸੀ ਰਿਹਾ। ਫੈਕਟਰੀ ਦਾ ਉਹ ਬੋਝ, ਉਹੀ ਥਕਾਵਟ, ਦਿਨ ਭਰ ਕੰਮ ਕਰਦੇ ਸ਼ਾਮ ਨੂੰ ਖਾਲੀ ਜੇਬ ਝੁਕੇ ਮੋਢਿਆਂ ਦੇ ਨਾਲ ਕਮਰੇ ਵਿੱਚ ਆ ਜਾਂਦਾ। ਇੱਕ ਦਿਨ ਫੈਕਟਰੀ ਦੇ ਪ੍ਰਬੰਧਕਾਂ ਨੇ ਆ ਕੇ ਕਿਹਾ, "ਅੱਜ ਤੋਂ ਤਨਖ਼ਾਹ ਅੱਧੀ ਹੋਵੇਗੀ, ਮਾਲ ਘੱਟ ਆ ਰਿਹਾ ਹੈ।" ਤਾਂ ਹਰਜੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਤਾਂ ਪਹਿਲਾਂ ਹੀ ਮਸਾਂ ਗੁਜ਼ਾਰਾ ਕਰਦਾ ਸੀ। ਕਿਰਾਇਆ, ਖਾਣਾ ਤੇ ਕੱਪੜੇ, ਇਹ ਸਭ ਕੁਝ ਬੋਝ ਬਣ ਚੁੱਕੇ ਸੀ। ਕੁਝ ਦਿਨ ਸਿਰਫ਼ ਚਾਹ 'ਤੇ ਗੁਜ਼ਾਰਾ ਕਰਦਾ ਰਿਹਾ, ਕਦੇ ਸਿਰਫ਼ ਪਾਣੀ ਪੀ ਕੇ ਸੌਂ ਜਾਂਦਾ, ਕਦੇ ਰੋਟੀ ਦੇ ਟੁਕੜਿਆਂ ਨੂੰ 3 ਦਿਨ ਖਿੱਚਦਾ।
ਇੱਕ ਟਾਈਮ ਤਾਂ ਏਦਾਂ ਦਾ ਆਇਆ, 3 ਦਿਨਾਂ ਤੋਂ ਉਸਦੇ ਸਰੀਰ ਵਿੱਚ ਕੁਝ ਨਹੀਂ ਗਿਆ ਸੀ। ਚੌਥੇ ਦਿਨ ਜਦੋਂ ਫੈਕਟਰੀ ਵਿੱਚ ਕੰਮ ਕਰਨ ਗਿਆ ਤਾਂ ਉੱਥੇ ਉਸ ਦੀਆਂ ਲੱਤਾਂ ਕੰਬਣ ਲੱਗੀਆਂ। ਅੱਖਾਂ ਅੱਗੇ ਹਨੇਰਾ ਛਾ ਗਿਆ। ਮਜ਼ਦੂਰਾਂ ਦੀਆਂ ਆਵਾਜ਼ਾਂ ਮੱਧਮ ਆਉਣ ਲੱਗੀਆਂ। ਉਹ ਜ਼ਮੀਨ 'ਤੇ ਡਿੱਗ ਪਿਆ। "ਇਸ ਨੂੰ ਚੁੱਕੋ, ਇਹ ਸਾਹ ਤਾਂ ਲੈ ਰਿਹਾ ਹੈ," ਕਿਸੇ ਨੇ ਕਿਹਾ। ਕਿਸੇ ਨੇ ਉਸਦੇ ਚਿਹਰੇ 'ਤੇ ਪਾਣੀ ਦੇ ਛਿੱਟੇ ਮਾਰੇ, ਕੋਈ ਉਸਦਾ ਹੱਥ ਹਿਲਾ ਰਿਹਾ ਸੀ। ਪਰ ਹਰਜੀਤ ਦੀਆਂ ਅੱਖਾਂ ਬੰਦ ਸੀ ਤੇ ਉਹਦਾ ਚਿਹਰਾ ਪੀਲਾ ਪੈ ਚੁੱਕਿਆ ਸੀ। ਸਾਹ ਰੁਕ ਗਏ ਸੀ। ਉਸ ਨੂੰ ਨਾਲ ਦੇ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਗਿਆ। ਉੱਥੋਂ ਦੀਆਂ ਗੰਦੀਆਂ ਚਾਦਰਾਂ, ਬਦਬੂਦਾਰ ਪਰਦੇ, ਰੌਲਾ ਪਾਉਂਦੀਆਂ ਨਰਸਾਂ, ਜਿਵੇਂ ਕਿਸੇ ਨੇ ਉਸਦੀ ਜ਼ਿੰਦਗੀ ਖੋਹ ਲਈ ਹੋਵੇ। ਇੱਕ ਨਰਸ ਸੀ ਜੋ ਪਿਛਲੇ ਕਈ ਘੰਟਿਆਂ ਤੋਂ ਡਿਊਟੀ 'ਤੇ ਸੀ। ਹਰਜੀਤ ਦੇ ਬੈੱਡ ਕੋਲ ਆ ਕੇ ਰੁਕੀ। ਉਸਨੇ ਫਾਈਲ ਖੋਲ੍ਹੀ ਤੇ ਨਬਜ਼ ਦੇਖੀ। ਨਾਲ ਦੇ ਮੁੰਡੇ ਨੂੰ ਕਿਹਾ, "ਇਹ ਮਾਮਲਾ ਸਿਰਫ਼ ਭੁੱਖ ਦਾ ਲੱਗਦਾ। ਇਹਨਾਂ ਨੇ ਕਈ ਦਿਨਾਂ ਤੋਂ ਕੁਝ ਨਹੀਂ ਖਾਧਾ। ਇਹ ਲੋਕ ਵੀ ਨਾ, ਮਜ਼ਦੂਰ ਹੋ ਕੇ ਵੀ ਆਪਣਾ ਧਿਆਨ ਨਹੀਂ ਰੱਖਦੇ।" ਸਫ਼ਾਈ ਕਰਨ ਵਾਲੀ ਔਰਤ ਜਦੋਂ ਉੱਥੇ ਝਾੜੂ ਲਾ ਰਹੀ ਸੀ ਤਾਂ ਹਰਜੀਤ ਦੀ ਜੇਬ ਵਿੱਚੋਂ ਇੱਕ ਫੋਟੋ ਨਿਕਲੀ। ਕਰਤਾਰ ਤੇ ਜਸਮੀਨ ਦੀ ਇੱਕ ਪੁਰਾਣੀ ਫੋਟੋ, ਜਿਸ ਨੂੰ ਉਸਨੇ ਅਣਜਾਣੇ ਵਿੱਚ ਹੁਣ ਤੱਕ ਸੰਭਾਲ ਰੱਖਿਆ ਸੀ। "ਇਹ ਕੌਣ ਆ?" ਨਰਸ ਨੇ ਫੋਟੋ ਨੂੰ ਗੌਰ ਨਾਲ ਵੇਖਿਆ। "ਸ਼ਾਇਦ ਉਹਦੇ ਘਰਵਾਲੀ ਹੋਵੇਗੀ ਜਾਂ ਕੋਈ ਆਪਣਾ ਲੱਗਦਾ ਸਭ ਕੁਝ ਛੱਡ ਕੇ ਆਇਆ," ਸਫ਼ਾਈ ਕਰਨ ਵਾਲੀ ਨੇ ਕਿਹਾ। 2 ਦਿਨਾਂ ਬਾਅਦ ਹਰਜੀਤ ਨੂੰ ਹੋਸ਼ ਆਇਆ। ਉਸਨੇ ਅੱਖਾਂ ਖੋਲ੍ਹੀਆਂ, ਛੱਤ ਨੂੰ ਵੇਖ ਕੇ ਇੱਕ ਬਹੁਤ ਲੰਬਾ ਸਾਹ ਲਿਆ ਤੇ ਫਿਰ ਇੱਧਰ-ਉੱਧਰ ਵੇਖਿਆ। ਹਸਪਤਾਲ ਦੇ ਕਮਰੇ ਵਿੱਚ ਸੰਨਾਟਾ ਸੀ। ਨਰਸ ਦਵਾਈ ਰੱਖਣ ਆਈ ਤਾਂ ਹਰਜੀਤ ਨੇ ਉਸ ਵੱਲ ਵੇਖਿਆ। "ਕੀ ਹਾਲ ਆ ਤੇਰਾ?" ਨਰਸ ਨੇ ਉਸ ਨੂੰ ਪੁੱਛਿਆ। ਹਰਜੀਤ ਨੇ ਮੁਸ਼ਕਲ ਨਾਲ ਸਿਰ ਹਿਲਾਇਆ। "ਜਿਉਂਦਾ ਹਾਂ, ਸ਼ਾਇਦ।" ਨਰਸ ਨੇ ਥੋੜ੍ਹਾ ਜਿਹਾ ਪਾਣੀ ਪਿਆਇਆ ਤੇ ਕਿਹਾ, "ਜਿਉਂਦਾ ਹੈਂ ਤਾਂ ਜਿਉਣਾ ਵੀ ਸਿੱਖ। ਖ਼ੁਦ ਨੂੰ ਇਸ ਅਰਥ ਵਿੱਚ ਨਾ ਛੱਡ। ਜ਼ਿੰਦਗੀ ਬੋਝ ਨਹੀਂ ਆ, ਇੱਕ ਮੌਕਾ ਹੈ।" ਇਹ ਸ਼ਬਦ ਸਧਾਰਨ ਸੀ, ਪਰ ਦਿਲ ਨੂੰ ਚੀਰਦਾ ਹੋਇਆ ਹਰਜੀਤ ਦੇ ਮਨ ਦੇ ਕਿਸੇ ਕੋਨੇ ਵਿੱਚ ਡੂੰਘਾ ਉਤਰ ਗਿਆ। ਉਸ ਦੀਆਂ ਅੱਖਾਂ ਵਿੱਚ ਨਵੀਂ ਕਿਰਨ ਆ ਗਈ। ਰਾਤ ਨੂੰ ਹਸਪਤਾਲ ਵਿੱਚ ਰੌਸ਼ਨੀ ਘੱਟ ਸੀ, ਸਿਰਫ਼ ਪੱਖੇ ਦੀ ਆਵਾਜ਼ ਆ ਰਹੀ ਸੀ। ਕਦੇ-ਕਦੇ ਕਿਸੇ ਮਰੀਜ਼ ਦੇ ਖੰਘਣ ਦੀ ਆਵਾਜ਼ ਸੁਣਾਈ ਦੇ ਦਿੰਦੀ ਸੀ। ਹਰਜੀਤ ਚੁੱਪਚਾਪ ਪਿਆ ਸੀ। ਉਸ ਦੀਆਂ ਅੱਖਾਂ ਦੇ ਸਾਹਮਣੇ ਜਸਮੀਨ ਦਾ ਚਿਹਰਾ ਘੁੰਮ ਰਿਹਾ ਸੀ। ਕਾਸ਼ ਉਹ ਉਸ ਨੂੰ ਸਮਝ ਸਕਦਾ, ਉਸਨੇ ਮਨ ਹੀ ਮਨ ਵਿੱਚ ਸੋਚਿਆ। ਕਾਸ਼ ਮੈਂ ਉਸ ਦੀ ਚੁੱਪ ਨੂੰ ਪੜ੍ਹ ਲੈਂਦਾ। ਪਰ ਨਾ ਤਾਂ ਹੁਣ ਉਹ ਟਾਈਮ ਸੀ, ਉਹ ਤਾਂ ਲੰਘ ਗਿਆ ਸੀ। ਹੁਣ ਉਹ ਵਾਪਸ ਨਹੀਂ ਆ ਸਕਦਾ ਸੀ, ਨਾ ਹੀ ਉਹ ਦਿਨ ਵਾਪਸ ਆ ਸਕਦਾ ਸੀ। ਬਸ ਯਾਦਾਂ ਹੀ ਸੀ ਤੇ ਪਛਤਾਵਾ ਸੀ। ਉਹ ਜਾਣਦਾ ਸੀ, ਜ਼ਿੰਦਗੀ ਉਸ ਨੂੰ ਹੇਠਾਂ ਸੁੱਟ ਚੁੱਕੀ ਹੈ।
ਹੁਣ ਜਾਂ ਤਾਂ ਉਹ ਜ਼ਮੀਨ 'ਤੇ ਪਿਆ ਰਹੇ ਜਾਂ ਖ਼ੁਦ ਨੂੰ ਸੰਭਾਲ ਕੇ ਉੱਠ ਖੜ੍ਹਾ ਹੋ ਜਾਵੇ। ਜਦੋਂ ਨਰਸ ਦਵਾਈ ਲੈ ਕੇ ਆਈ ਤਾਂ ਹਰਜੀਤ ਨੇ ਪੁੱਛਿਆ, "ਇਹ ਹਸਪਤਾਲ ਕਿੱਥੇ ਹੈ?" ਨਰਸ ਨੇ ਹੈਰਾਨੀ ਨਾਲ ਵੇਖਿਆ, "ਤੈਨੂੰ ਇਹ ਵੀ ਨਹੀਂ ਯਾਦ ਕਿ ਇਹ ਇੱਕ ਜਨਰਲ ਹਸਪਤਾਲ ਹੈ?" ਹਰਜੀਤ ਨੇ ਸਿਰ ਹਿਲਾਇਆ, "ਯਾਦ ਆ ਗਿਆ।" ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਹਰਜੀਤ ਸਿੱਧਾ ਉਸ ਕਮਰੇ ਵਿੱਚ ਨਹੀਂ ਗਿਆ, ਜਿੱਥੇ ਛੱਤ ਤੋਂ ਪਾਣੀ ਚੋਂਦਾ ਸੀ, ਜਿੱਥੇ ਕੰਧਾਂ ਉਸ ਦੀ ਹਾਲਤ 'ਤੇ ਹੰਝੂ ਵਹਾਉਂਦੀਆਂ ਸੀ, ਜਿੱਥੇ ਇਕੱਲਾਪਣ ਉਸ ਦੀ ਆਤਮਾ ਨੂੰ ਚੀਰਦਾ ਸੀ। ਉਸ ਨੇ ਪਹਿਲੀ ਵਾਰ ਆਪਣੇ ਹੱਥਾਂ ਦੀਆਂ ਲਕੀਰਾਂ ਨੂੰ ਗੌਰ ਨਾਲ ਵੇਖਿਆ, ਜਿਵੇਂ ਉਹਨਾਂ ਵਿੱਚੋਂ ਆਪਣੇ ਅਤੀਤ ਤੇ ਵਰਤਮਾਨ ਦੀਆਂ ਤਸਵੀਰਾਂ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਕੁਝ ਪਲ ਚੁੱਪ ਬੈਠਾ ਰਿਹਾ, ਫਿਰ ਦਿਲ ਵਿੱਚ ਸੋਚਿਆ ਕਿ ਬੱਸ, ਹੁਣ ਹੋਰ ਨਹੀਂ, ਹੁਣ ਵਾਪਸ ਜਾਣਾ, ਜਿੱਥੇ ਸਭ ਕੁਝ ਛੋਟਾ ਸੀ ਪਰ ਦਿਲ ਬਹੁਤ ਵੱਡਾ ਸੀ। ਅਗਲੇ ਦਿਨ ਕੁਝ ਪੁਰਾਣੇ ਕੱਪੜੇ, ਹਸਪਤਾਲ ਤੋਂ ਮਿਲਿਆ ਇੱਕ ਅਧੂਰਾ ਜਿਹਾ ਬਿੱਲ, ਜੇਬ ਵਿੱਚ ਕੁਝ ਸਿੱਕੇ ਲੈ ਕੇ ਉਹ ਸਟੇਸ਼ਨ 'ਤੇ ਗਿਆ ਤੇ ਟ੍ਰੇਨ ਫੜ ਲਈ। ਸਫ਼ਰ ਵਿੱਚ ਉਸ ਦੇ ਨਾਲ ਇੱਕ ਚੁੱਪ ਸੀ। ਕਦੇ-ਕਦੇ ਖਿੜਕੀ ਤੋਂ ਬਾਹਰ ਵੇਖ ਕੇ ਉਹ ਪੁਰਾਣੇ ਸੀਨ ਯਾਦ ਕਰਦਾ, ਜੋ ਹੁਣ ਧੁੰਦਲੇ ਹੋ ਚੁੱਕੇ ਸੀ। ਬਚਪਨ ਦੀਆਂ ਖੇਡਾਂ, ਅੰਕਲ ਦੀ ਘੜੀ, ਜਸਮੀਨ ਦੀਆਂ ਉਹ ਨਜ਼ਰਾਂ ਜਿਨ੍ਹਾਂ ਵਿੱਚ ਕਿੰਨੇ ਸਵਾਲ ਲੁਕੇ ਹੋਏ ਸੀ। ਸਭ ਕੁਝ ਉਸ ਦੀਆਂ ਅੱਖਾਂ ਦੇ ਸਾਹਮਣੇ ਆ ਗਿਆ। ਜਿਵੇਂ ਹੀ ਟ੍ਰੇਨ ਪਿੰਡ ਦੇ ਸਟੇਸ਼ਨ 'ਤੇ ਰੁਕੀ ਤਾਂ ਹਰਜੀਤ ਦੀ ਬੇਚੈਨੀ ਵਧ ਗਈ। ਉਹਦੇ ਪੈਰ ਖ਼ੁਦ ਹੀ ਉਸ ਦਿਸ਼ਾ ਵਿੱਚ ਜਾਣ ਲੱਗੇ ਜਿੱਥੇ ਉਸ ਦਾ ਕਦੇ ਘਰ ਹੁੰਦਾ ਸੀ, ਜਿੱਥੇ ਕਰਤਾਰ ਦੇ ਖੰਘਣ ਦੀ ਆਵਾਜ਼ ਸੁਣਾਈ ਦਿੰਦੀ ਸੀ, ਜਿੱਥੇ ਜਸਮੀਨ ਦੇ ਕਦਮਾਂ ਦੀ ਆਹਟ ਰਾਤ ਦੀ ਚੁੱਪ ਵਿੱਚ ਗੂੰਜਦੀ ਸੀ। ਪਿੰਡ ਵਿੱਚ ਕਦਮ ਰੱਖਦੇ ਹੀ ਸਭ ਕੁਝ ਜਾਣਿਆ-ਪਛਾਣਿਆ ਹੋਇਆ ਤੇ ਬਦਲਿਆ-ਬਦਲਿਆ ਲੱਗਿਆ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਅਤੇ ਆਖਰੀ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹਿਣਾ ਚੈਨਲ ਦੇ ਨਾਲ। ਕਹਾਣੀ ਬਾਰੇ ਕੀ ਨੇ ਤੁਹਾਡੇ ਵਿਚਾਰ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।